ਸਬਰ ਵਾਲੇ ਪਹਾੜੀ ਰਾਜੇ ਲਿਖਦੇ ਦਿੱਲੀ ਦੇ ਸ਼ਾਹ ਨੂੰ, ਕਰ ਹਿੰਮਤ ਹੁਣੇ ਸੰਭਾਲੋ ਨੰਦਪੁਰੀਏ ਬੇਪਰਵਾਹ ਨਾ।
ਆਓ ਸੱਚ ਖੋਸਣਾ ਤਾਂ ਤੁਹਾਨੂੰ ਸਾਡੇ ਵਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਸਬਰ ਵਾਲੇ ਪਹਾੜੀ ਰਾਜੇ ਲਿਖਦੇ ਦਿੱਲੀ ਦੇ ਸ਼ਾਹ ਨੂੰ, ਕਰ ਹਿੰਮਤ ਹੁਣੇ ਸੰਭਾਲੋ ਨੰਦਪੁਰੀਏ ਬੇਪਰਵਾਹ ਨਾ।
ਆਓ ਸੱਚ ਖੋਸਣਾ ਤਾਂ ਤੁਹਾਨੂੰ ਸਾਡੇ ਵਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਉਸ ਮਨ ਰਣਜੀਤ ਨਗਾਰਾ ਤੇ ਨਿਤ ਮਾਰੇ ਲਲਕਾਰੇ, ਉਸ ਮਨ ਰਣਜੀਤ ਨਗਾਰਾ ਤੇ ਨਿਤ ਮਾਰੇ ਲਲਕਾਰੇ, ਇਕੱਠੀਆਂ ਕਰ ਯਾਤਕ ਯਾਦਾਂ ਉਸ ਧਰਤੀ ਕਰ ਲੈ ਸਾਰੇ।
ਆਓ ਨਿਤ ਦਵੇ ਟ੍ਰੇਨਿੰਗ ਜੰਗੀ ਸਾਡੀ ਸਰਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਉਹ ਨਿਤ ਸ਼ਿਕਾਰ ਖਡਾਵੇ ਉਹ ਸਭਨਾਂ ਦੇ ਮੂਹਰੇ, ਕੋਈ ਰੋਕ ਟੋਕ ਨਹੀਂ ਕਰਦਾ ਕੱਢ ਤੇਗ ਮਿਆਨੋਂ ਕੂਰੇ।
ਉਹਦੇ ਜੰਗੀ ਕਰਤੱਵ ਤੱਕ ਕੇ, ਉਹਦੇ ਜੰਗੀ ਕਰਤੱਵ ਤੱਕ ਕੇ ਸਭ ਬਾਈ ਧਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓ ਮੈਂ ਵੈਰ ਪਿਤਾ ਦਾ ਲੈਣਾ, ਮੈਂ ਵੈਰ ਪਿਤਾ ਦਾ ਲੈਣਾ, ਉਹ ਨਿੱਤ ਦੀਵਾਨ ਚ ਕਹਿੰਦਾ ਦਿਨ ਸ਼ਾਹੀ ਹੱਥ ਕਰਾਰਿਆ, ਉਹ ਚੈਨ ਨਾਲ ਨਹੀਂ ਬਹਿੰਦਾ।
ਆਓ ਪਾਲਾ ਵਾਸਤਾ ਕਹੀਏ ਅੱਲਾ ਦੇ ਯਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਜੀ ਦਿੱਲੀ ਦਰਬਾਰ ਨੂੰ ਖਤਰਾ।
ਉਹ ਕਿਲੇ ਅਸਾਰੀ ਜਾਂਦਾ ਤੇ ਨਿਤ ਸਾਨੂੰ ਧਮਕਾਉਂਦਾ, ਆ ਇੱਕ ਮੁੱਠ ਹੋ ਜੋ ਹਿੰਦੀਏ ਉਹ ਹੈ ਸਭ ਨੂੰ ਸਮਝਾਉਂਦਾ।
ਆਓ ਕੁਝ ਸ਼ੂਦਰ ਸਿੱਖ ਬਣਾ ਲੈ ਸਾਡੇ ਸਤਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਉਹ ਸਾਡੇ ਸਭ ਰਸਤੇ ਰੋਕੇ ਤੇ ਅਸੀਂ ਡਰਦੇ ਸੈਰ ਨਾ ਜਾਈਏ, ਸਾਡੇ ਸਭ ਰਸਤੇ ਰੋਕੇ ਅਸੀਂ ਡਰਦੇ ਸੈਰ ਨਾ ਜਾਈਏ, ਰਹਿ ਘੂਰੀ ਉਸ ਦੇ ਸਾਥੀ ਜਿੱਧਰ ਵੀ ਪੈਰ ਵਧਾਈਏ।
ਆਓ ਹੈ ਉਸ ਦੇ ਨੇਜਿਆਂ ਕੋਲੋਂ ਸਾਡੀ ਤਲਵਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਆਓ ਕਾਮੇ ਮਜ਼ਦੂਰ ਇਕੱਠੇ ਕਰ ਇੱਕ ਬਣਾ ਰਿਆ ਟੋਲਾ, ਉਹ ਫਿਰਨ ਬੜੇ ਹੰਕਾਰੇ ਨਿਤ ਗਾਉਣ ਮੌਤ ਦਾ ਸੋਹਲਾ।
ਆਓ ਸਾਡੇ ਤੇ ਤੁਹਾਡੇ ਸ਼ਾਹ ਜੀ, ਸਾਡੇ ਤੇ ਤੁਹਾਡੇ ਸ਼ਾਹ ਜੀ ਕੀਤੇ ਇਕਰਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓਏ ਆਕੜੀ ਆਕੜ ਫਿਰਦੇ, ਲੈ ਹੱਥੀਂ ਬਰਛੀਆਂ ਭਾਲੇ, ਨਿਤ ਕਰਦੇ ਘੋੜੇ ਅਸਵਾਰੀ, ਹੱਥ ਲੈ ਕੇ ਤੇਗਾਂ ਢਾਲੇ।
ਮਸਤਾਂ ਦਾ ਸਾਥੀ ਬਣਿਆ ਹੈ ਉੱਚ ਮਿਆਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।